ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਉਮੀਦ ਕਰਦਾ ਵੀ ਠੀਕ ਠਾਕ ਹੋਵੋਗੇ। ਸੋ ਬਹੁਤ ਧੰਨਵਾਦ ਤੁਹਾਡਾ ਦੋਸਤੋ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਹੋ, ਤੇ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ, ਜ਼ਰੂਰ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ। ਜੋ ਆਪਾਂ ਆਹ ਵੀਡੀਓ ਪਾ ਰਹੇ ਹਾਂ, ਇਹ ਵੀਡੀਓ ਪਾਉਣ ਦਾ ਮਕਸਦ ਇਹ ਹੈ ਵੀ ਦੋ ਸੜਕ ਦੇ ਸੱਜੇ ਪਾਸੇ ਵੀ ਅਤੇ ਖੱਬੇ ਪਾਸੇ ਵੀ ਦੇਖੋ ਕਿੰਨੇ ਦਰਖਤ ਲੱਗੇ ਹੋਏ ਨੇ, ਅਤੇ ਜਦੋਂ ਇੱਥੋਂ ਦੀ ਲੰਘਦੇ ਹਾਂ ਤਾਂ ਬੜਾ ਮਨ ਨੂੰ ਸਕੂਨ ਜਿਹਾ ਮਿਲਦਾ, ਰੀਝ ਦਿਲ ਖੁਸ਼ ਹੁੰਦਾ ਵੀ ਯਾਰ ਹਾਂ, ਦਰਖਤ ਸੋਹਣੇ ਲੱਗਦੇ ਆ, ਹੈ ਨਾ। ਜਦੋਂ ਹੁਣ ਮਤਲਬ ਇਹ ਖਾਲੀ ਹੋਵੇ ਦੋਵਾਂ ਪਾਸੇ ਤੇ ਆਪਾਂ ਨੂੰ ਮਤਲਬ ਕਿੰਨਾ ਯਾਰ ਐਂ ਲੱਗੂ, ਨਾਲੇ ਧੁੱਪ ਲੱਗੂ, ਹੈ ਨਾ। ਹੁਣ ਆਪਾਂ ਕੋਈ ਗੱਡੀ ਰੋਕਣੀ ਹੈ ਜਾਂ ਕੋਈ ਸਕੂਟਰ ਮੋਟਰਸਾਈਕਲ ਵਾਲਾ ਬੰਦਾ ਛਾਵੇਂ ਰੁਕਦਾ ਅਤੇ ਕਿੰਨਾ ਮਤਲਬ ਵਧੀਆ ਲੱਗਦਾ, ਹੈ ਨਾ, ਇਹ ਚੀਜ਼ ਆਪਾਂ ਨੂੰ। ਸੋ ਇਹ ਹੈਗਾ ਰਸਤਾ, ਆਪਾਂ ਫਤਿਹਗੜ੍ਹ ਸਾਹਿਬ ਤੋਂ ਭਾਦਸੋਂ ਵੱਲ ਜਾਈਏ, ਉੱਥੇ ਇਹ ਰਸਤਾ ਆਉਂਦਾ। ਅਤੇ ਵੇਖੋ ਸੋਹਣੇ ਕਿੰਨੇ ਦਰਖਤ ਲੱਗਦੇ ਆ, ਅਤੇ ਥੱਲੇ ਥੱਲੇ ਚਿੱਟਾ ਰੰਗ ਕਲੀ ਵਗੈਰਾ ਮਾਰੀ ਹੋਈ ਹੈ। ਸੋ ਆਪ ਸਭ ਨੂੰ ਮੇਰੀ ਬੇਨਤੀ ਹੈ ਬਈ ਤੁਸੀਂ ਵੀ ਯਾਰ ਦਰਖਤ ਆਪਣੇ ਖੇਤਾਂ 'ਚ ਜਿੱਥੇ ਵੀ ਜਗ੍ਹਾ ਮਿਲਦੀ ਹੈ ਅਤੇ ਜ਼ਰੂਰ ਲਾਵੋ, ਅਤੇ ਦਰਖਤ ਲਾ ਕੇ ਉਹਨੂੰ ਪਾਣੀ ਵੀ ਪਾਉਣਾ, ਉਹਨੂੰ ਪਾਲਣਾ ਵੀ ਆਪਾਂ। ਸੋ ਪਰਮਾਤਮਾ ਤੁਹਾਨੂੰ ਬਹੁਤ ਚੜ੍ਹਦੀ ਕਲਾ ਦੇ ਵਿੱਚ ਰੱਖੂ, ਤੁਹਾਡਾ ਭਲਾ ਕਰੂਗੇ, ਕਿਉਂਕਿ ਬਹੁਤ ਚੰਗਾ ਅਤੇ ਇੱਕ ਨੇਕ ਕੰਮ ਹੈ ਇਹ। ਸੋ ਮੇਰੀ ਭਰਾਵਾਂ ਨੂੰ ਤੁਹਾਨੂੰ ਬੇਨਤੀ ਹੈ ਵੀ ਜ਼ਰੂਰ ਵੱਧ ਤੋਂ ਵੱਧ ਦਰਖਤ ਲਾਓ। ਔਰ ਸਰਕਾਰੀ ਨਰਸਰੀਆਂ ਦੇ ਵਿੱਚ ਫ੍ਰੀ ਵੀ ਮਿਲਦੇ ਆ, ਆਧਾਰ ਕਾਰਡ ਦੇ ਕੇ ਚੌਦਾਂ ਪੰਦਰਾਂ ਦਰਖਤ ਮਿਲ ਜਾਂਦੇ ਆ। ਜੇਕਰ ਨਹੀਂ ਮਿਲਦੇ ਤਾਂ ਕੋਈ ਗੱਲ ਨਹੀਂ, ਥੋੜ੍ਹੇ ਮਤਲਬ ਵੀਹ ਪੱਚੀ ਰੁਪਏ ਦਾ ਇੱਕ ਦਰਖਤ ਆ ਜਾਂਦਾ। ਬਕਰੈਨਾ ਲਾ ਦਿਓ, ਹੈ ਨਾ, ਡੇਕਾਂ ਉਹ ਟਾਹਲੀਆਂ, ਤੂਤ, ਇਹ ਚੀਜ਼ਾਂ ਲਾਓ, ਆਪਣੇ ਫਲਦਾਰ ਲਾਓ, ਹੈ ਨਾ। ਸੋ ਬੇਨਤੀ ਆ, ਵੇਖੋ ਸਾਹਮਣੇ ਕਿੰਨਾ ਯਾਰ ਰੂਹ ਦਿਲ ਖੁਸ਼ ਹੁੰਦਾ ਦਰਖਤ ਦੇਖ ਕੇ। ਸੋ ਬੇਨਤੀ ਆ, ਆ ਇੱਧਰ ਸਾਡੇ ਵੱਲ ਧੂਰੀ ਵੱਲ ਹਨੇਰੀ ਆਈ ਆ, ਧੂਰੇ ਨੂੰ ਜਾਂਦੇ ਆ, ਧੂਰੀ ਤੋਂ ਸਾਰੇ ਦਰਖਤ ਪੱਟੇ ਪੱਟੇ ਯਾਰ, ਗਿਰ ਪਏ ਐਡੇ ਐਡੇ ਬੋਹੜ ਯਾਰ, ਬੜਾ ਮਨ ਨੂੰ ਦੁੱਖ ਜਿਹਾ ਲੱਗਿਆ ਵੀ ਦੇਖੋ ਕਿੰਨੇ ਸਾਲਾਂ 'ਚ ਤਿਆਰ ਹੋਏ ਹੋਣਗੇ। ਬੇਨਤੀ ਆ ਤੁਸੀਂ ਵੀ ਲਾਓ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।